ਤੇ ਯਾਦ ਆਇਆ ਹੀ ਆਇਆ। ਜਦੋਂ ਮੈਂ ਇਸ ਸਕੂਲ ਦੀ ਸਟੂਡੈਂਟ ਸੀ, ਸਕੂਲ ਉਦੋਂ ਵੀ ਇਹ ਬਹੁਤ ਕਾਮਯਾਬ ਸੀ ਔਰ ਜ਼ਿਲ੍ਹੇ ਦੇ ਵਿੱਚ ਮੰਨਿਆ ਹੋਇਆ ਸਕੂਲ ਸੀ, ਕਿਉਂਕਿ ਟੀਚਰ ਬਹੁਤ ਮਿਹਨਤੀ ਸੀ ਉਦੋਂ। ਔਰ ਉਦੋਂ ਵੀ ਇੰਨੇ ਸਕੂਲਾਂ, ਇੰਨੇ ਪਿੰਡਾਂ ਦੇ ਬੱਚੇ ਇੱਥੇ ਜਿਹੜੇ ਪਹੁੰਚਦੇ ਹੁੰਦੇ ਸੀ। ਮੇਰਾ ਵੀ ਪਿੰਡ ਨਾਲ ਦਾ ਟਾਹਲੀ ਸੀ, ਮੈਂ ਵੀ ਇੱਥੇ ਸਾਈਕਲ ਤੇ ਸਕੂਲ ਆਉਂਦੀ ਸੀ। ਔਰ ਤੁਸੀਂ ਜਾਣ ਕੇ ਹੈਰਾਨ ਹੋਣਾ ਕਿ ਮੇਰੇ ਪਿੰਡ ਤੋਂ ਮੈਂ 10ਵੀਂ ਜਮਾਤ ਦੀ ਕੱਲੀ ਸਟੂਡੈਂਟ ਸੀ, ਕੱਲੀ। ਇਹ ਉਹ ਜ਼ਮਾਨਾ ਸੀ ਜਦੋਂ ਮੈਂ 7ਵੀਂ, 8ਵੀਂ, 9ਵੀਂ, 10ਵੀਂ ਜਿਹੜੀ ਇਸ ਸਕੂਲ ਦੇ ਉੱਤੋਂ ਕੀਤੀ ਹੈ। ਔਰ ਅੱਜ ਦਾ ਸਕੂਲ ਜੇ ਸਿੱਖਿਆ ਕ੍ਰਾਂਤੀ ਦੀ ਸਹੀ ਮਿਸਾਲ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਜੇ ਉਹਨਾਂ ਦੀ ਸਹੀ ਸਿੱਖਿਆ ਕ੍ਰਾਂਤੀ ਦੀ ਤਰਜਮਾਨੀ ਜਿਹੜੀ ਆ, ਮੈਨੂੰ ਲੱਗਦਾ ਜ਼ਿਲ੍ਹੇ ਜਲੰਧਰ ਦੇ ਵਿੱਚ ਇਹ ਸ਼ੰਕਰ ਸਕੂਲ ਪੂਰੀ ਕਰਦਾ ਜੀ। ਕਮਾਲ ਹੋ ਗਈ, ਕਮਾਲ ਹੋ ਗਈ। ਬਾਈ ਗੌਡ, ਬਾਗੋ ਬਾਗ ਹੋ ਗਈ ਸੀ ਮੈਂ ਸਾਰਾ ਕੁਝ ਦੇਖ ਕੇ ਕਿ ਇੰਨੇ ਕਮਾਲ ਦਾ ਸਕੂਲ ਜਿਹੜਾ ਬਣ ਗਿਆ, ਸਾਇੰਸ ਲੈਬ, ਤਿੰਨੋਂ ਸਾਇੰਸ ਲੈਬ। ਮੇਰਾ ਖਿਆਲ ਕਿਸੇ ਕਾਲਜ ਦੇ ਵਿੱਚ ਵੀ ਤਿੰਨੋਂ ਸਾਇੰਸ ਲੈਬ ਤੁਹਾਨੂੰ ਨਹੀਂ ਮਿਲ ਸਕਦੀਆਂ। ਬਾਇਓਲੋਜੀਕਲ ਦੀ, ਫਿਜ਼ਿਕਸ ਦੀ, ਕੈਮਿਸਟਰੀ ਦੀ, ਤਿੰਨੋਂ ਸਾਇੰਸ ਲੈਬ ਔਰ ਇੰਨੀਆਂ ਸ਼ਾਨਦਾਰ। ਬੱਚਿਆਂ ਦਾ ਮੋਰਲ ਉੱਚਾ ਹੁੰਦਾ, ਬੱਚਿਆਂ ਦਾ ਮਨ ਜਿਹੜਾ ਉਹ ਉਡਾਰੀਆਂ ਲਾਉਂਦਾ ਉੱਥੇ ਬੈਠ ਕੇ। ਪੜ੍ਹਨਾ ਤਾਂ ਉਹਨਾਂ ਨੇ ਆਪਣੇ ਆਪ ਹੈ ਹੀ ਹੈ, ਸਕੂਲ ਦਾ ਨਾਮ ਤਾਂ ਰੋਸ਼ਨ ਕਰਨਗੇ ਹਰ ਹਾਲਤ ਦੇ ਵਿੱਚ। ਔਰ ਸਭ ਤੋਂ ਵੱਧ ਇੱਥੇ ਮਿਹਨਤ ਜਿਹੜੀ ਹੈ ਨਾ, ਉਹ ਸਟਾਫ ਦੀ ਹੁੰਦੀ ਹੈ ਹਮੇਸ਼ਾ। ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਹੁੰਦੀ ਹੈ, ਉਹ ਤੁਹਾਡੇ ਪ੍ਰਿੰਸੀਪਲ ਸਾਹਿਬਾਨ ਕਿਹੋ ਜਿਹੇ ਨੇ, ਉਹ ਆਪਣੇ ਟੀਚਰਸ ਨੂੰ ਕਿਸ ਤਰੀਕੇ ਨਾਲ ਰੱਖਦੇ ਨੇ, ਉਹਨਾਂ ਨੂੰ ਕਿੰਨਾ ਕੁ ਸਤਿਕਾਰ ਦਿੰਦੇ ਨੇ, ਪਿਆਰ ਦਿੰਦੇ ਨੇ, ਕਿਵੇਂ ਕੰਟਰੋਲ ਕਰਦੇ ਨੇ, ਉਹ ਆਪਣੇ ਬੱਚਿਆਂ ਨੂੰ ਕਿਵੇਂ ਕੰਟਰੋਲ ਕਰਦੇ ਨੇ। ਇਹ ਸਾਰੀ ਜਿਹੜੀ ਨਾ ਤਾਣਾ ਬਾਣਾ ਸਕੂਲਾਂ ਦੀ ਬਿਹਤਰੀ ਦਾ ਜਿਹੜਾ, ਉਹ ਉੱਥੇ ਦੇ ਪ੍ਰਿੰਸੀਪਲ ਸਾਹਿਬਾਨ ਦੇ ਨਾਲ। ਸਮੇਂ ਮਾੜੇ ਵੀ ਰਹੇ, ਮਾੜੇ ਸਮੇਂ ਦੇ ਵਿੱਚ ਵੀ ਇਹ ਨਗਰ ਜਿਹੜਾ ਆ ਸ਼ੰਕਰ, ਇੱਥੇ ਪੈਸੇ ਵਾਲਿਆਂ ਦੀ ਕਮੀ ਨਹੀਂ ਹੈ। ਇੱਥੇ ਇੱਕ ਤੋਂ ਇੱਕ ਅਮੀਰ ਬੰਦਾ ਬੈਠਾ ਸ਼ੰਕਰ ਦੇ ਵਿੱਚ। ਔਰ ਕੱਲਾ ਮੈਨੂੰ ਲੱਗਦਾ ਇੱਕ ਦੋ ਬੰਦਿਆਂ ਨੇ ਸਕੂਲ ਸੰਭਾਲ ਰੱਖਿਆ। ਸਰਦਾਰ ਮੱਖਣ ਸਿੰਘ ਜੀ ਸਾਹਮਣੇ ਮੇਰੇ ਬੈਠੇ ਨੇ, NRIs ਨੇ, ਉਹਨਾਂ ਨੇ ਆਪਣੀ ਮਦਰ ਦੀ ਯਾਦ ਦੇ ਵਿੱਚ, ਸਰਦਾਰਨੀ ਪ੍ਰੀਤਮ ਕੌਰ, ਸਵਰਗਵਾਸੀ ਸਰਦਾਰਨੀ ਪ੍ਰੀਤਮ ਕੌਰ ਦੀ ਯਾਦ ਦੇ ਵਿੱਚ ਇਹ ਹਾਲ ਤਿਆਰ ਕੀਤਾ। ਔਰ ਇਹ ਮੋਹ ਆਪਣੀ ਮਿੱਟੀ ਦੇ ਨਾਲ, ਇਹ ਪਿਆਰ ਆ, ਇਹ ਮੁਹੱਬਤ ਹੈ ਆਪਣੀ ਮਿੱਟੀ ਦੇ ਨਾਲ, ਨਹੀਂ ਤੇ ਵਿਦੇਸ਼ਾਂ 'ਚ ਵਸਦੇ ਇਹਨਾਂ ਨੇ ਕੀ ਲੈਣਾ ਇੱਥੇ? ਪੁਰਾਣੇ ਸਮੇਂ ਸਾਡੇ ਇਦਾਂ ਹੀ ਲੰਘੇ। ਤਕਰੀਬਨ 10-15 ਸਾਲ, 20 ਸਾਲ ਸਰਕਾਰੀ ਸਕੂਲਾਂ ਦੀ ਬਹੁਤ ਦੁਰਗਤੀ ਰਹੀ ਹੈ।
ਕਿਸੇ ਨੇ ਬਾਤ ਨਹੀਂ ਸੀ ਪੁੱਛੀ। ਇਹ ਸਕੂਲ ਟੀਚਰ ਤੇ ਸਕੂਲ ਪ੍ਰਿੰਸੀਪਲ ਸਾਹਿਬਾਨ ਨੇ, ਇਹਨਾਂ ਦੀ ਮੁਸ਼ੱਕਤ ਸੀ, ਮਿਹਨਤ ਸੀ, ਜਿਨ੍ਹਾਂ ਨੇ ਆਪਣੇ ਇਹ ਸਕੂਲ ਜਿਹੜੇ ਆ ਪੰਜਾਬ ਦੇ ਪ੍ਰਾਇਮਰੀ, ਆਮ ਲੋਕਾਂ ਦੇ, ਗਰੀਬਾਂ ਦੇ, ਮਿਡਲ ਕਲਾਸ ਦੇ ਬੱਚਿਆਂ ਦੇ ਪੜ੍ਹਨ ਵਾਲੇ ਸਕੂਲ ਸੀ, ਜਿਨ੍ਹਾਂ ਨੂੰ ਸੰਭਾਲ ਕੇ ਰੱਖਿਆ, ਹਰ ਹੀਲੇ ਸੰਭਾਲ ਕੇ ਰੱਖਿਆ। ਬੇਸ਼ੱਕ ਆਪਣੀਆਂ ਤਨਖਾਹਾਂ ਖਰਚ ਖਰਚ ਕੇ ਉਹਨਾਂ ਨੇ ਸੰਭਾਲ ਕੇ ਰੱਖੇ ਸਕੂਲ। ਉਹ ਵੀ ਸਮਾਂ ਲੰਘਿਆ ਜਦੋਂ ਤਕਰੀਬਨ ਤੀਜਾ ਹਿੱਸਾ ਤਨਖਾਹਾਂ ਟੀਚਰ ਆਪਣੀਆਂ ਸਕੂਲਾਂ 'ਚ ਹੀ ਛੱਡ ਕੇ ਜਾਂਦੇ ਸੀ। ਸਕੂਲ ਦੀ ਸਫਾਈ ਹੋ ਗਈ, ਰਿਪੇਅਰ ਹੋ ਗਈ, ਸਕੂਲ ਦੇ ਵਿੱਚ ਕੋਈ ਨਵੀਂ ਚੀਜ਼ ਚਾਹੀਦੀ ਆ, ਕੋਈ ਬੱਚਿਆਂ ਦੀਆਂ ਰਿਕੁਆਇਰਮੈਂਟਸ ਪੂਰੀਆਂ ਕਰਨੀਆਂ, ਕਿਸੇ ਵੀ ਤਰ੍ਹਾਂ ਦੇ ਕੋਈ ਕੰਮ ਕਰਨੇ ਹੁੰਦੇ ਤੇ ਸਰਕਾਰਾਂ ਵੱਲੋਂ ਕੋਈ ਏਡ ਨਹੀਂ ਸੀ ਸਰਕਾਰੀ ਸਕੂਲਾਂ ਵਾਸਤੇ, ਕਿਉਂਕਿ ਉਹਨਾਂ ਦੀਆਂ ਤਰਜੀਹਾਂ ਹੋਰ ਸੀ। ਆਮ ਲੋਕ ਉਹਨਾਂ ਦੀਆਂ ਤਰਜੀਹਾਂ ਨਹੀਂ, ਆਮ ਘਰਾਂ ਦੇ ਬੱਚੇ ਉਹਨਾਂ ਵਾਸਤੇ ਮਾਇਨੇ ਨਹੀਂ ਰਖਾਉਂਦੇ। ਔਰ ਤੁਸੀਂ ਦੇਖੋਗੇ ਕਿ ਪਿਛਲੇ 3 ਸਾਲਾਂ ਦੇ ਵਿੱਚ ਤਿੰਨੇ ਸਕੂਲ, ਬੌਇਜ਼ ਵਿੰਗ ਵੀ, ਹਾਈ ਵੀ ਤੇ ਪ੍ਰਾਇਮਰੀ ਵੀ, ਹਾਇਰ ਸੈਕੰਡਰੀ ਸਕੂਲ ਵੀ, ਇੱਥੇ ਤਕਰੀਬਨ 63 ਲੱਖ ਤੇ 40 ਹਜ਼ਾਰ ਰੁਪਏ ਦੀ ਗ੍ਰਾਂਟ ਜਿਹੜੀ ਉਹ ਆ ਚੁੱਕੀ। ਇਹ ਮਤਲਬ ਜ਼ਿਲ੍ਹੇ ਦਾ ਸਭ ਤੋਂ ਬਿਹਤਰੀਨ ਸਕੂਲ ਆ ਔਰ ਮੈਨੂੰ ਮਾਣ ਆ ਕਿ ਮੈਂ ਇਸ ਸਕੂਲ ਦੀ ਸਟੂਡੈਂਟ ਹਾਂ। ਔਰ ਮੈਂ ਅੱਜ ਇਸ ਸਟੇਜ ਤੋਂ ਐਲਾਨ ਕਰਦੀ ਹਾਂ ਕਿ ਇਸ ਸਕੂਲ ਵਾਸਤੇ ਜੋ ਵੀ ਬਿਹਤਰ ਚਾਹੀਦਾ, ਜੋ ਵੀ ਮੰਗ ਸਕਦੇ ਆ, ਮੈਂ ਮਾਨਯੋਗ ਹਰਜੋਤ ਸਿੰਘ ਜੀ ਬੈਂਸ ਅੱਗੇ ਹੱਥ ਅੱਡ ਲਊਂਗੀ ਕਿ ਮੈਨੂੰ ਆਪਣੇ ਸਕੂਲ ਵਾਸਤੇ ਆਹ ਚਾਹੀਦਾ। ਔਰ ਹਰ ਹਾਲਤ ਦੇ ਵਿੱਚ ਉਹ ਜਿਹੜਾ ਉਹ ਪੂਰਾ ਕੀਤਾ ਜਾਏ ਕਿ ਜਿਹੜੇ ਵੀ ਕੰਮ ਰਹਿ ਗਏ, ਭਾਵੇਂ ਪ੍ਰਾਇਮਰੀ ਆ ਵਿੱਚ, ਹਾਈ ਆ, ਚਾਹੇ ਮਿਡਲ ਆ ਜਾਂ ਹਾਇਰ ਸੈਕੰਡਰੀ ਸਕੂਲ ਆ, ਇਸ ਸਕੂਲ ਦੇ ਵਿਹੜੇ ਵਾਸਤੇ ਹਰ ਹਾਜ਼ਰ ਹੈ ਹਰ ਚੀਜ਼, ਕਿਉਂਕਿ ਉਹਦੇ ਵਾਸਤੇ ਮੁਸ਼ੱਕਤ ਬੇਸ਼ੱਕ ਅਲੱਗ ਤੋਂ ਕਰਨੀ ਪਏ, ਉਹ ਕੀਤੀ ਜਾਏ। ਇਹ ਬੱਚਿਆਂ ਦਾ ਸਕੂਲ ਹੈ। ਮੈਂ ਬੱਚਿਆਂ ਨੂੰ ਮੁਖਾਤਬ ਹੋਣਾ ਚਾਹੁੰਦੀ, ਮੈਂ ਤੁਹਾਡੇ ਰੂਬਰੂ ਹਾਂ, ਇੱਕ ਮਾਂ ਹੋਣ ਦੇ ਨਾਤੇ, ਇੱਕ ਔਰਤ ਹੋਣ ਦੇ ਨਾਤੇ, ਕਿ ਤੁਸੀਂ ਬਹੁਤ ਪਿਆਰੇ ਹੋ, ਤੁਸੀਂ ਇੱਕ ਕੋਰਾ ਕਾਗਜ਼ ਹੋ, ਤੁਸੀਂ ਪਰਮਾਤਮਾ ਦੀ ਨਿਆਮਤ ਹੋ। ਬੇਟੀਆਂ ਉਹਦੇ ਘਰ ਜਨਮ ਲੈਂਦੀਆਂ ਜਿਹਦੇ ਤੋਂ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਖੁਸ਼ ਹੋਵੇ। ਤੁਸੀਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਨਿਆਮਤ ਹੋ, ਉਹਦੀ ਖੂਬਸੂਰਤ ਰਚਨਾ ਹੋ। ਔਰ ਇਹ ਖੂਬਸੂਰਤ ਰਚਨਾ ਜਿਹੜੀ ਹੈ, ਇਹ ਆਪਣੇ ਆਪ ਨੂੰ ਤੁਸੀਂ ਪਛਾਣਨਾ ਵੀ ਹੈ। ਤੁਸੀਂ ਬਹੁਤ ਬਿਹਤਰ ਹੋ। ਇਸ ਸਕੂਲ ਦੇ ਵਿੱਚ ਮੈਂ ਜਿੰਨੀਆਂ ਚੀਜ਼ਾਂ ਪਿਛਲੇ ਦੇਖ ਕੇ ਆਈ ਹਾਂ, ਜਿੰਨੇ ਬਿਹਤਰ ਤਰੀਕੇ ਦੇ ਨਾਲ ਤੁਸੀਂ ਹਰ ਐਕਟੀਵਿਟੀ ਦੇ ਵਿੱਚ ਹਿੱਸਾ ਲਿਆ ਔਰ ਹਰ ਐਕਟੀਵਿਟੀ ਨੂੰ ਪਾਰ ਕੀਤਾ, ਔਰ ਸਰਕਾਰ ਦੀਆਂ ਜਿੰਨੀਆਂ ਵੀ ਚੈਲੰਜਸ ਤੁਹਾਡੇ ਵਾਸਤੇ ਜਾਂ ਸਹੂਲਤਾਂ ਆਈਆਂ, ਤੁਸੀਂ ਹਰ ਇੱਕ ਸਹੂਲਤ ਦਾ ਆਨੰਦ ਵੀ ਮਾਣਿਆ ਖੁਸ਼ੀ ਦੇ ਨਾਲ ਤੇ ਉਹਨੂੰ ਪੂਰਾ ਵੀ ਕੀਤਾ ਤੇ ਸਕੂਲ ਦਾ ਨਾਮ ਵੀ ਰੋਸ਼ਨ ਕੀਤਾ।
ਮੈਨੂੰ ਪ੍ਰਿੰਸੀਪਲ ਸਾਹਿਬ ਦੱਸਦੇ ਸੀ ਕਿ ਬੱਚੀਆਂ ਦੂਰ ਤੋਂ ਆਉਂਦੀਆਂ ਨੇ, ਬਾਹਰੋਂ ਆਉਂਦੀਆਂ ਨੇ, ਉਹਨਾਂ ਦੇ ਆਉਣ ਜਾਣ ਦੇ ਪ੍ਰਬੰਧ ਜਿਹੜੇ ਨੇ ਉਹ ਔਖੇ ਨੇ, ਉਹ ਹੋਣੇ ਚਾਹੀਦੇ ਨੇ। ਪਹਿਲੀ ਗੱਲ ਤਾਂ ਇਹ ਕਿ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਕਿ ਤੁਹਾਨੂੰ ਸਰਕਾਰੀ ਬੱਸਾਂ ਚਾਹੀਦੀਆਂ ਕਿੰਨੀਆਂ ਨੇ ਕਿ ਬੱਚੇ ਜਿਹੜੀਆਂ ਬਾਹਰੋਂ ਬੱਚਿਆਂ ਨੂੰ ਸਕੂਲ 'ਚ ਲਿਆਂਦਾ ਜਾ ਸਕੇ। ਨੰਬਰ 2 ਤੇ ਮੇਰੀ ਇਹ ਕੋਸ਼ਿਸ਼ ਰਹੇਗੀ ਕਿ ਇਸ ਸਕੂਲ ਦਾ ਜਿੰਨੀ ਜਲਦੀ ਹੋ ਸਕੇ ਮੈਂ ਮਾਨਯੋਗ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਇਸ ਸਕੂਲ ਦੇ ਵਿੱਚ ਲੈ ਕੇ ਆਵਾਂ, ਤਾਂ ਕਿ ਉਹ ਆਪਣੇ ਆਪ ਹੀ ਸਾਰੇ ਪ੍ਰਬੰਧ ਕਰਕੇ ਜਾਣ। ਮੇਰੇ ਲਈ ਵੀ ਉਹ ਮਾਣ ਦੀ ਗੱਲ ਹੋਏਗੀ, ਤੁਹਾਡੇ ਵਾਸਤੇ ਵੀ ਮਾਣ ਦੀ ਗੱਲ ਹੋਏਗੀ। ਔਰ ਮੈਨੂੰ ਬੜੀਆਂ ਚੀਜ਼ਾਂ ਮੈਡਮ ਨੇ ਲਿਖ ਕੇ ਦਿੱਤੀਆਂ ਸੀ, ਮੈਨੂੰ ਲੱਗਦਾ ਮੈਂ ਸਾਰਾ ਕੁਝ ਦੇਖ ਕੇ ਤਕਰੀਬਨ ਆ ਹੀ ਗਈ ਹਾਂ। ਮੈਂ ਤੁਹਾਡੇ ਨਾਲ ਦੋ ਚਾਰ ਚੀਜ਼ਾਂ ਸ਼ੇਅਰ ਕਰਨੀਆਂ, ਕਿਉਂਕਿ ਜਦੋਂ ਬੱਚੇ ਥੋੜੇ ਵੱਡੇ ਹੁੰਦੇ ਆ, ਛੇਵੀਂ ਕਲਾਸ ਹੋ ਜਾਂਦੀ ਆ, ਸੱਤਵੀਂ ਹੋ ਜਾਂਦੀ, ਅੱਠਵੀਂ, ਨੌਵੀਂ, 10ਵੀਂ, ਜ਼ਮਾਨਾ ਇੰਨਾ ਖਰਾਬ ਆ ਕਿ ਤੁਹਾਡਾ ਧਿਆਨ ਭਟਕਾਉਣ ਲਈ ਬਹੁਤ ਕੁਛ ਹੈ ਸੁਸਾਇਟੀ ਦੇ ਵਿੱਚ। ਤੁਹਾਨੂੰ ਆਪਣੇ ਟਾਰਗੇਟ ਤੋਂ ਪਿੱਛੇ ਕਰਨ ਵਾਸਤੇ ਸੁਸਾਇਟੀ ਨੇ ਹਰ ਕਦਮ ਤੇ ਤੁਹਾਡੇ ਨਾਲ ਆਡਾ ਲਾਉਣਾ, ਤੁਹਾਡੇ ਨਾਲ ਮੱਥਾ ਲਾਉਣਾ। ਇਹ ਤੁਸੀਂ ਦੇਖਣਾ ਕਿ ਉਹ ਤੋਂ ਬਚਣਾ ਕਿਵੇਂ। ਤੁਸੀਂ ਸਾਰਿਆਂ ਨੇ ਅਰਜੁਨ ਦੀ ਕਹਾਣੀ ਸੁਣੀ ਹੋਈ ਹੈ ਕਿ ਅਰਜੁਨ ਦੇ ਗੁਰੂ ਨੇ ਜਦੋਂ ਉਹਨਾਂ ਨੂੰ ਪਾਣੀ ਦੇ ਵਿੱਚ ਦੇਖ ਕੇ ਨਿਸ਼ਾਨਾ ਲਾਉਣ ਵਾਸਤੇ ਕਿਹਾ ਸੀ, ਤੇ ਉਹਨਾਂ ਦੇ ਗੁਰੂ ਨੇ ਪੁੱਛਿਆ ਸੀ ਕਿ ਅਰਜੁਨ, ਦੇਖ ਬਈ, ਕੀ ਦਿਸਦਾ ਤੈਨੂੰ ਪਾਣੀ ਦੇ ਵਿੱਚ? ਉਹ ਪੂਰੀ ਮਛਲੀ ਸੀ ਜਿਹੜੀ ਪਾਣੀ ਦੇ ਵਿੱਚ ਦਿਸ ਰਹੀ ਸੀ। ਪਰ ਅਰਜੁਨ ਨੇ ਕੀ ਕਿਹਾ ਕਿ ਮੈਨੂੰ ਜਿਹੜੀ ਹੈ ਨਾ, ਉਹ ਮਛਲੀ ਦੀ ਅੱਖ ਨਜ਼ਰ ਆਉਂਦੀ ਹੈ। ਸਾਰੀ ਮਛਲੀ ਦਾ ਸਰੀਰ ਭੁੱਲ ਕੇ ਅਰਜੁਨ ਨੂੰ ਪਤਾ ਸੀ ਕਿ ਨਿਸ਼ਾਨਾ ਅੱਖ ਦੇ ਵਿੱਚ ਲਾਉਣਾ। ਉਹਨੇ ਆਪਣੇ ਗੁਰੂ ਨੂੰ ਕਿਹਾ ਕਿ ਮੈਨੂੰ ਕੱਲੀ ਅੱਖ ਨਜ਼ਰ ਆਉਂਦੀ। ਤੁਹਾਡੇ ਇੰਨੇ ਬਿਹਤਰ ਸਰਕਾਰ ਪ੍ਰਬੰਧ ਕਰ ਰਹੀ ਹੈ, ਤੁਹਾਨੂੰ ਟਾਰਗੇਟ ਦੇ ਰਹੀ ਹੈ, ਤੁਹਾਨੂੰ ਬਿਜ਼ਨਸ 'ਚ ਪਾ ਰਹੀ ਹੈ, ਤੁਹਾਨੂੰ ਸਾਇੰਸ ਲੈਬਾਂ ਦੇ ਰਹੀ ਹੈ, ਤੁਹਾਨੂੰ ਜਿਸ ਵੀ ਵਿਸ਼ੇ ਦੇ ਵਿੱਚ ਤੁਸੀਂ ਪੜ੍ਹਨਾ ਚਾਹੁੰਦੇ ਹੋ, ਉਹ ਸਤਿਕਾਰਤ ਵਿਸ਼ਾ ਹੁੰਦਾ। ਪਹਿਲੀ ਗੱਲ, ਜੇ ਤੁਸੀਂ ਗਾਉਣਾ ਚਾਹੁੰਦੇ ਹੋ ਤੇ ਏਦੂੰ ਵੱਡਾ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਨਿਆਮਤ ਕੋਈ ਨਹੀਂ। ਜੇ ਤੁਸੀਂ ਟੀਚਰ ਬਣਨਾ, ਇਸ ਤੋਂ ਅੱਗੇ ਕੁਛ ਨਹੀਂ। ਜੇ ਤੁਸੀਂ IAS officer ਬਣਨਾ, PCS officer ਬਣਨਾ, ਤੁਸੀਂ ਹੋਰ ਹਜ਼ਾਰਾਂ ਨੌਕਰੀਆਂ ਨੇ। ਜਿਹੜਾ ਵੀ ਟਾਰਗੇਟ ਮਿੱਥਣਾ, ਉਹ ਅਰਜਨ ਦੀ ਮੱਛੀ ਦੀ ਅੱਖ ਹੋਣਾ ਚਾਹੀਦਾ, ਤੁਹਾਨੂੰ ਆਸੇ-ਪਾਸੇ ਨਜ਼ਰ ਕੁਛ ਨਾ ਆਵੇ। ਜਦੋਂ ਤੁਸੀਂ ਘਰ ਤੋਂ ਸਕੂਲ ਵਾਸਤੇ ਨਿਕਲਦੇ ਹੋ ਤੇ ਜਿਹੋ ਜਿਹਾ ਸਮਾਂ ਚੱਲਦਾ, ਤੁਹਾਨੂੰ ਬਹੁਤ ਸਾਰੇ ਸਿਰਫਿਰੇ ਨਜ਼ਰ ਆਉਣਗੇ, ਤੁਹਾਨੂੰ ਬਹੁਤ ਕੁਝ ਆਸੇ-ਪਾਸੇ ਨਜ਼ਰ ਆਏਗਾ।
ਉਹ ਜਿਹੜੇ ਨੇ ਨਾ, ਉਹ ਰਸਤੇ ਦੇ ਚਮਕਦੇ ਹੋਏ ਪੱਥਰ ਨੇ ਜੋ ਤੁਹਾਨੂੰ ਨਜ਼ਰ ਆ ਰਿਹਾ। ਕੋਸ਼ਿਸ਼ ਹੁੰਦੀ ਆ ਕਿ ਉਹ ਚਮਕ ਤੁਹਾਡੀਆਂ ਅੱਖਾਂ ਨੂੰ ਚੁੰਧਿਆ ਦੇਵੇ ਤੇ ਤੁਸੀਂ ਆਪਣੇ ਟਾਰਗੇਟ ਤੋਂ ਪਾਸੇ ਹਟ ਜਾਓ। ਉਹ ਰਸਤੇ ਦੇ ਵਿੱਚ ਪਏ ਥਾਂ ਥਾਂ ਤੇ, ਜਿਨ੍ਹਾਂ ਦੀ ਕੋਈ ਇੱਕ ਧੇਲਾ ਕੀਮਤ ਨਹੀਂ, ਉਹ ਚਮਕਦੇ ਹੋਏ ਸਿਰਫ ਪੱਥਰ ਹੁੰਦੇ ਆ। ਤੁਸੀਂ ਹੀਰੇ ਤੱਕ ਪਹੁੰਚਣਾ, ਤੁਸੀਂ ਸੋਨੇ ਤੱਕ ਪਹੁੰਚਣਾ, ਇਸ ਕਰਕੇ ਉਹਨਾਂ ਪੱਥਰਾਂ ਵੱਲ ਕਦੀ ਧਿਆਨ ਨਹੀਂ ਦੇਣਾ, ਸਿਰਫ ਆਪਣੇ ਟਾਰਗੇਟ ਨੂੰ ਦੇਖਣਾ। ਸਮੇਂ ਤੇ ਘਰ ਆਉਣਾ, ਆਪਣੇ ਮਾਂ-ਬਾਪ ਦੇ ਆਗਿਆਕਾਰ ਬਣਨਾ, ਔਰ ਮਾਂ-ਬਾਪ ਇੱਕ ਐਸੀ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਨਿਆਮਤ ਆ, ਨਿਰਸਵਾਰਥ। ਜਿਸ ਮਾਂ-ਬਾਪ ਨੂੰ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ, ਉਹਨੇ ਸਾਰੀ ਜ਼ਿੰਦਗੀ ਤੁਹਾਨੂੰ ਦੇਣਾ, ਤੁਹਾਡੀ ਬਿਹਤਰੀ ਵਾਸਤੇ ਸੋਚਣਾ। ਮਾਂ-ਬਾਪ ਨੂੰ ਕਦੀ ਦੁਸ਼ਮਣ ਨਹੀਂ ਸਮਝਣਾ। ਮੈਂ ਉਦਾਹਰਨ ਇਸ ਕਰਕੇ ਦੇਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ 9ਵੀਂ 10ਵੀਂ ਦੀਆਂ ਕੁੜੀਆਂ ਹਾਈ ਕੋਰਟ 'ਚ ਜਾ ਕੇ ਖੜੀਆਂ ਹੁੰਦੀਆਂ ਕਿ ਸਾਡਾ ਮਾਂ-ਬਾਪ ਸਾਡਾ ਦੁਸ਼ਮਣ ਹੈ, ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ। ਮਾਂ-ਬਾਪ ਕਦੀ ਵੀ ਤੁਹਾਡਾ ਦੁਸ਼ਮਣ ਨਹੀਂ ਹੈ। ਜੇ ਨਿਰਸਵਾਰਥ ਕਿਸੇ ਨੇ ਤੁਹਾਡਾ ਭਲਾ ਕਰਨਾ, ਜੇ ਬਿਨਾਂ ਸਵਾਰਥ ਤੋਂ ਕਿਸੇ ਨੇ ਤੁਹਾਡਾ ਚੰਗਾ ਸੋਚਣਾ, ਸਿਰਫ ਤੇ ਸਿਰਫ ਮਾਂ-ਬਾਪ, ਦੂਜਾ ਕੋਈ ਨਹੀਂ ਹੋ ਸਕਦਾ। ਇਸ ਕਰਕੇ ਜੋ ਕਹਿਣ, ਜੋ ਤੁਹਾਡੇ ਕੋਲੋਂ ਕਰਵਾਉਣ, ਜਿਸ ਸਕੂਲ ਦੇ ਵਿੱਚ ਭੇਜਣ, ਉਹਦੀ ਪੂਰੀ ਮਾਣ ਮਰਿਆਦਾ, ਇੱਜ਼ਤ ਰੱਖਣੀ ਆ। ਕਰੈਕਟਰ ਤੋਂ ਵੱਧ ਕੇ ਜ਼ਿੰਦਗੀ ਦੇ ਵਿੱਚ ਕਦੀ ਕੁਝ ਨਹੀਂ ਹੁੰਦਾ। ਪਾਕ ਸਾਫ਼ ਦਾਮਨ ਜਿਹੜਾ ਕਰੈਕਟਰ ਹੈ ਨਾ, ਇਹ ਤੁਹਾਡਾ ਪ੍ਰਾਊਡ ਹੈ। ਸਿਰ ਉੱਚਾ ਚੱਕ ਕੇ ਸਿਰਫ ਉਹ ਇਨਸਾਨ ਤੁਰ ਸਕਦਾ ਜਿਹਨੇ ਆਪਣਾ ਕਰੈਕਟਰ ਸੰਭਾਲਿਆ ਹੋਵੇ। ਪਾਕ ਸਾਫ਼ ਦਾਮਨ ਤੁਹਾਨੂੰ ਪ੍ਰਾਊਡ ਫੀਲ ਕਰਾਉਂਦਾ, ਤੁਹਾਨੂੰ ਧੌਣ ਉੱਚੀ ਕਰਕੇ ਚੱਲਣਾ ਸਿਖਾਉਂਦਾ, ਤੁਹਾਨੂੰ ਜ਼ਿੰਦਗੀ 'ਚ ਆਸੇ-ਪਾਸੇ ਕੱਖ ਨਹੀਂ ਦੇਖਣ ਦਿੰਦਾ, ਜੇ ਤੁਸੀਂ ਇਹ ਸੋਚ ਕੇ ਚੱਲੇ ਕਿ ਮੇਰੇ ਵੱਲ ਉਂਗਲ ਕੋਈ ਨਾ ਕਰੇ। ਇਹ ਸੋਚ ਕੇ ਚੱਲੋ ਕਿ ਅਸੀਂ ਜ਼ਿੰਦਗੀ 'ਚ ਆਪਣੇ ਵੱਲ ਨੂੰ ਉਂਗਲ ਨਹੀਂ ਕਿਸੇ ਨੂੰ ਕਰਨ ਦੇਣੀ। ਇਦਾਂ ਦੀ ਜ਼ਿੰਦਗੀ ਅੱਗੇ ਲੈ ਕੇ ਚੱਲੋ। ਮੈਂ ਆਪਣੇ ਹਲਕੇ ਦੇ ਬੱਚਿਆਂ ਦੀ ਮਾਂ ਆ, ਸਭ ਦੀ। ਕਿਸੇ ਨੂੰ ਕੋਈ ਦੁੱਖ ਤਕਲੀਫ ਹੋ ਜਾਏ, ਕਿਸੇ ਨੂੰ ਕੁਝ ਚਾਹੀਦਾ ਹੋਵੇ, ਮੈਨੂੰ ਜਿੱਥੋਂ ਮਰਜ਼ੀ ਮੰਗਣਾ ਪੈ ਜਾਵੇ, ਮੈਂ ਉਹਦੇ ਵਾਸਤੇ ਹਾਜ਼ਰ ਹਾਂ, ਚਾਹੇ ਸਕੂਲ ਮੇਰਾ ਹੋਵੇ, ਚਾਹੇ ਸਕੂਲ ਕੋਈ ਹੋਰ ਹੋਵੇ। ਤੁਸੀਂ ਆਪਣੇ ਆਪ ਨੂੰ ਪ੍ਰਾਊਡ ਖੁਦ ਨੂੰ ਫੀਲ ਕਰਾਉਣਾ, ਆਪਣੀਆਂ ਮੰਜ਼ਿਲਾਂ ਅਚੀਵ ਕਰਨੀਆਂ। ਹਰ ਇੱਕ ਬੱਚੇ ਦੇ ਵਿੱਚ ਗੁਣ ਹੁੰਦੇ ਆ, ਹਰ ਇੱਕ ਬੱਚਾ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਨਿਆਮਤ ਹੁੰਦਾ, ਹਰ ਇੱਕ ਦੇ ਦਿਮਾਗ ਹੁੰਦਾ, ਹਰ ਇੱਕ ਦੇ ਸੁਪਨੇ ਹੁੰਦੇ ਆ। ਆਪਣੇ ਸੁਪਨੇ ਪੂਰੇ ਕਰਨੇ ਆ ਔਰ ਸੁਪਨੇ ਐਸੇ ਪੂਰੇ ਕਰਨੇ ਆ ਕਿ ਜ਼ਮਾਨੇ ਦੇ ਵਿੱਚ ਮਿਸਾਲ ਕਾਇਮ ਕਰਨੀ ਹੈ।
ਮੈਂ ਐਸੇ ਜ਼ਰੂਰੀ ਪੜ੍ਹਾਈ ਨੂੰ ਹਊਆ ਨਹੀਂ ਬਣਾਉਣਾ, ਪੜ੍ਹਾਈ ਨੂੰ ਸ਼ੌਕ ਨਾਲ ਪੜ੍ਹਨਾ। ਸਬਜੈਕਟ ਉਹ ਪੜ੍ਹੋ ਪੂਰੇ ਮਨ ਦੇ ਨਾਲ, ਜਿਹੜਾ ਸਬਜੈਕਟ ਲੈ ਕੇ ਤੁਸੀਂ ਅੱਗੇ ਚੱਲਣਾ। ਬੇਸ਼ੱਕ ਪੰਜਾਬੀ ਆ, ਬੇਸ਼ੱਕ ਹਿਸਟਰੀ ਆ, ਬੇਸ਼ੱਕ ਇੰਗਲਿਸ਼ ਆ, ਬੇਸ਼ੱਕ ਫਿਜ਼ੀਕਲ ਐਜੂਕੇਸ਼ਨ ਆ, ਬੇਸ਼ੱਕ ਸਾਇੰਸ ਆ, ਜੋ ਵੀ ਕਰਨਾ ਚਾਹੁੰਦੇ ਆ, ਸਾਰੇ ਸਬਜੈਕਟ ਕੀਮਤੀ ਆ। ਹਰ ਇੱਕ ਸਬਜੈਕਟ ਨੂੰ ਏਮ ਲੈ ਕੇ ਚੱਲਣਾ ਕਿ ਤੁਸੀਂ ਪੜ੍ਹਨਾ ਕੀ ਚਾਹੁੰਦੇ ਹੋ, ਉਹਦੇ ਉੱਤੇ ਪੂਰਾ ਧਿਆਨ ਦੇਣਾ। ਤੁਹਾਨੂੰ ਪਤਾ, ਮੈਂ ਥੋੜ੍ਹੀ ਹਮੇਸ਼ਾ ਤੋਂ ਇਦਾਂ ਦੀ ਹਾਂ ਜਿੱਦਾਂ ਦੀ ਅੱਜ ਖੜ੍ਹੀ ਹਾਂ। ਐਸ ਸਕੂਲ ਦੇ ਵਿੱਚ ਬਲਾਕ ਦੀਆਂ ਖੇਡਾਂ ਹੁੰਦੀਆਂ ਸੀ, ਉਦੋਂ ਜ਼ਮਾਨਾ ਹੋਰ ਸੀ, ਸਾਰੇ ਬੱਚੇ ਐਕਟਿਵ ਨਹੀਂ ਹੁੰਦੇ ਸੀ। ਹੁਣ ਸਾਰੇ ਬੱਚੇ ਐਕਟਿਵ ਨੇ, ਬਹੁਤ ਬੋਲਡ ਨੇ, ਤੁਹਾਡੇ ਬਹੁਤ ਬ੍ਰੇਨ ਨੇ, ਤੁਸੀਂ ਸਾਰੇ ਹੀ ਹਰ ਐਕਟੀਵਿਟੀ ਕਰ ਸਕਦੇ ਹੋ। ਉਸ ਜ਼ਮਾਨੇ ਦੇ ਵਿੱਚ 45 ਸਾਲ ਪਹਿਲਾਂ, 44 ਸਾਲ ਪਹਿਲਾਂ ਬੱਚੇ ਕੁੜੀਆਂ ਇੰਨੀਆਂ ਬੋਲਡ ਨਹੀਂ ਹੁੰਦੀਆਂ ਸੀ। ਇਹ ਕੁੜੀਆਂ ਥੋੜ੍ਹੀਆਂ ਸ਼ਰਮਾਕਲ ਹੁੰਦੀਆਂ ਸੀ ਔਰ ਬਹੁਤ ਥੋੜ੍ਹੀਆਂ ਕੁੜੀਆਂ ਸਮਾਜ ਦੇ ਸਾਹਮਣੇ ਆਉਂਦੀਆਂ ਸੀ। ਪਹਿਲੀ ਗੱਲ ਤਾਂ ਉਹਨਾਂ ਨੂੰ ਪੜ੍ਹਨ ਦੀ ਇਜਾਜ਼ਤ ਬਹੁਤ ਔਖੀ ਮਿਲਦੀ ਸੀ, ਸਾਨੂੰ ਵੀ ਬੜੀ ਔਖੀ ਮਿਲਦੀ। ਮੈਂ ਆਪਣੀ ਗ੍ਰੈਜੂਏਸ਼ਨ ਬਹੁਤ ਮੁਸ਼ਕਲ ਦੇ ਨਾਲ ਪਾਸ ਕੀਤੀ ਹੈ। 2-3 ਸਾਲ ਪ੍ਰਾਈਵੇਟ ਕਲਾਸਾਂ, ਪ੍ਰਾਈਵੇਟ ਘਰ ਪੇਪਰ ਦੇ ਦੇ ਕੇ ਫਾਈਨਲੀ ਜਾ ਕੇ ਮੇਰੀ ਗ੍ਰੈਜੂਏਸ਼ਨ ਪੂਰੀ ਹੋਈ ਸੀ। ਮੈਂ ਬਹੁਤ ਔਖੀ ਪਾਸ ਕੀਤੀ ਹੈ। ਤੁਹਾਡੇ ਕੋਲ ਸਾਰੀਆਂ ਨਿਆਮਤਾਂ ਨੇ, ਤੁਹਾਡੇ ਕੋਲ ਸਾਰੇ ਸਾਧਨ ਨੇ, ਤੁਹਾਡੇ ਕੋਲ ਹਰ ਇੱਕ ਚੀਜ਼ ਹੈ। ਇਸ ਕਰਕੇ ਪੜ੍ਹਾਈ ਤੋਂ ਪਿੱਛੇ ਨਾ ਹਟਿਓ। ਨੌਕਰੀ ਕਰਨੀ ਹੈ ਜਾਂ ਨਹੀਂ ਕਰਨੀ, ਪੜ੍ਹਾਈ ਤੋਂ ਪਿੱਛੇ ਨਹੀਂ ਹਟਣਾ। ਔਰ ਨੌਕਰੀ ਵੀ ਕਰਨੀ ਚਾਹੀਦੀ, ਕੰਮ ਵੀ ਕਰਨਾ ਚਾਹੀਦਾ, ਆਪਣਾ ਬਿਜ਼ਨਸ ਕਰਨਾ ਚਾਹੀਦਾ। ਜਿੰਨੀ ਦੇਰ ਤੱਕ ਤੁਸੀਂ ਆਪਣੇ ਆਪ ਨੂੰ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਕਰ ਲੈਂਦੇ, ਉਸ ਟਾਰਗੇਟ ਤੇ ਪਹੁੰਚ ਨਹੀਂ ਜਾਂਦੇ ਜਿੱਥੋਂ ਚਾਰ ਪੈਸੇ ਕਮਾ ਕੇ ਤੁਸੀਂ ਜੇਬ ਦੇ ਵਿੱਚ ਪਾਉਣੇ ਆ, ਕਿਸੇ ਨੇ ਤੁਹਾਡੀ ਇੱਜ਼ਤ ਨਹੀਂ ਕਰਨੀ, ਚਾਹੇ ਜਿੰਨੇ ਮਰਜ਼ੀ ਅਮੀਰ ਘਰ ਦੇ ਵਿੱਚ ਵਿਆਹੇ ਚਲੇ ਜਾਓ। ਆਪਣੀ ਕਮਾਈ ਆਪ। ਇੱਥੇ ਗੇਮਾਂ, ਸ਼ਾਟ ਪੁੱਟ ਹੁੰਦਾ ਸੀ, ਹਾਈ ਜੰਪ ਹੁੰਦਾ ਸੀ, ਲੌਂਗ ਜੰਪ ਹੁੰਦਾ ਸੀ, ਖੋ ਖੋ ਹੁੰਦੀ ਸੀ, ਕਬੱਡੀ ਹੁੰਦੀ ਸੀ, ਬੈਡਮਿੰਟਨ ਹੁੰਦੀ ਸੀ। ਹਰ ਇੱਕ ਖੇਡ ਬਲਾਕ ਦੀ ਇੱਥੇ ਖੇਡੀ ਜਾਂਦੀ ਸੀ ਔਰ ਨਾਮ ਬਦਲ ਬਦਲ ਕੇ ਸਾਨੂੰ ਖੇਡਣਾ ਪੈਂਦਾ ਸੀ ਕਿ ਕੋਈ ਵੀ ਸਕੂਲ ਇਤਰਾਜ਼ ਨਹੀਂ ਸੀ ਕਰਦਾ, ਕਿਉਂਕਿ ਬੱਚੇ ਹੀ ਓਨੇ ਕੁ ਹੁੰਦੇ ਸੀ ਪਾਰਟਿਸਿਪੇਟ ਕਰਨ ਵਾਲੇ। ਨਾਮ ਬਦਲ ਬਦਲ ਕੇ ਮੈਂ ਕਬੱਡੀ ਵੀ ਖੇਡਦੀ ਸੀ, ਮੈਂ ਬੈਡਮਿੰਟਨ ਵੀ ਖੇਡਦੀ ਸੀ, ਮੈਂ high jump, long jump, shot put, ਹਰ ਇੱਕ ਗੇਮ ਦੇ ਵਿੱਚ ਹਿੱਸਾ ਲੈਂਦੀ। ਜਿਵੇਂ ਅੱਜ ਖੂਬਸੂਰਤ ਆਵਾਜ਼ ਇਹਨਾਂ ਬੱਚਿਆਂ ਦੀ, ਮੈਂ ਗਾਉਣ ਵੀ ਚਲੇ ਜਾਂਦੀ ਸੀ ਗਾਣਾ ਲੈ ਕੇ ਸੋਹਣਾ ਜਿਹਾ, ਮੈਂ ਭਾਸ਼ਣ ਵੀ ਲੈ ਕੇ ਜਾਂਦੀ। ਮੇਰਾ ਪਹਿਲਾ ਭਾਸ਼ਣ ਸੀ "ਦਾਜ ਇੱਕ ਸਮਾਜਿਕ ਕਲੰਕ"। ਉਹ ਭਾਸ਼ਣ ਸਾਡਾ ਕਈ ਸਾਲ ਫਸਟ ਆਉਂਦਾ ਰਿਹਾ।
ਜਲੰਧਰ ਤੱਕ ਮੈਂ ਉਹਦੇ 'ਚ ਕੰਪੀਟੀਸ਼ਨ ਲੈ ਕੇ ਗਈ ਹਾਂ। 23 ਸਾਲ ਉਹ ਜਿਹੜਾ ਸਪੀਚ ਸੀਗੀ, ਉਹ ਫਸਟ ਆਉਂਦੀ ਰਹੀ ਆ। ਇਹ ਪਿਆਰੇ ਪਿਆਰੇ ਬੱਚੇ ਜਿਹੜੇ ਹੁਣ ਦੇ ਤੁਸੀਂ ਹੋ, ਤੁਹਾਨੂੰ ਪਰਮਾਤਮਾ ਬਹੁਤ ਸਾਰੀਆਂ ਲੰਬੀਆਂ ਉਮਰਾਂ ਦੇਵੇ, ਉਤਸ਼ਾਹ ਦੇਵੇ ਔਰ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ ਦਾ ਬਲ ਬਖਸ਼ੇ। ਔਰ ਮੈਂ ਕਿਸਮਤ ਵਾਲੀ ਹਾਂ, ਭਾਗਾਂ ਵਾਲੀ ਹਾਂ ਕਿ ਮੈਨੂੰ ਖੁੱਲ੍ਹਾ ਮਾਹੌਲ ਮਿਲਿਆ। ਬੇਸ਼ੱਕ ਮੈਂ ਬੀਏ ਬਹੁਤ ਔਖੀ ਕੀਤੀ, ਮੈਂ ਇੱਕ ਮਿਡਲ ਕਲਾਸ ਆਮ ਜਿਹੇ ਘਰ ਦੀ ਧੀ ਹਾਂ, ਬਿਲਕੁਲ ਆਮ ਘਰ ਦੀ, ਜਿਹਨੇ ਔਖੇ ਹੋ ਕੇ ਪੜ੍ਹਾਇਆ, ਔਖੇ ਹੋ ਕੇ ਵਿਆਹਿਆ, ਮੈਂ ਉਸ ਘਰ ਦੀ ਧੀ ਹਾਂ। ਜਿੱਥੇ ਵਿਆਹੀ ਗਈ, ਉਹ ਥੋੜ੍ਹੇ ਸੌਖੇ ਸੀ। ਔਰ ਉੱਥੇ ਜਾ ਕੇ ਮੈਨੂੰ ਐਸੇ ਮੌਕੇ ਮਿਲੇ, ਮੈਂ ਉੱਥੇ ਨੂੰਹ ਨਹੀਂ, ਮੈਂ ਉੱਥੇ ਪੁੱਤ ਬਣ ਗਈ ਸੀ ਉਹਨਾਂ ਦਾ। ਔਰ ਉਹਨਾਂ ਮੌਕਿਆਂ ਨੇ ਅੱਜ ਮੈਨੂੰ ਇੱਥੇ ਪਹੁੰਚਾਇਆ। ਮੇਰੇ ਸੱਸ ਸਹੁਰਾ ਆਪਣੇ ਪੁੱਤ ਨਾਲੋਂ ਜ਼ਿਆਦਾ ਮੁਹੱਬਤ ਮੈਨੂੰ ਕਰਦੇ ਸੀ, ਮੇਰੇ ਤੇ ਜ਼ਿਆਦਾ ਭਰੋਸਾ ਕਰਦੇ ਸੀ। ਉਹਦੇ ਵਾਸਤੇ ਕੁਰਬਾਨੀ ਕਰਨੀ ਪੈਂਦੀ ਹੈ। ਅੱਜ ਜ਼ਮਾਨਾ ਹੈ ਮੋਬਾਈਲਾਂ ਦਾ। ਤੁਸੀਂ ਵਿਆਹੇ ਜਾਂਦੇ ਹੋ, ਆਪਣੇ ਸਹੁਰੇ ਘਰ ਦੀ ਨਿੱਕੀ ਨਿੱਕੀ ਗੱਲ, ਪੂਰਾ ਦਿਨ ਤੁਸੀਂ ਕੀ ਕਰਦੇ ਹੋ, ਤੁਹਾਡੇ ਹਸਬੈਂਡ ਵਾਈਫ ਦੀਆਂ ਕੀ ਗੱਲਾਂ ਬਾਤਾਂ ਹੁੰਦੀਆਂ, ਤੁਹਾਡੇ ਪਰਿਵਾਰ ਦੀਆਂ ਕੀ ਗੱਲਾਂ ਬਾਤਾਂ ਹੁੰਦੀਆਂ, ਤੁਹਾਡੀ ਸੱਸ ਕੀ ਕਹਿੰਦੀ ਹੈ, ਤੁਹਾਡਾ ਸਹੁਰਾ ਕੀ ਕਹਿੰਦਾ, ਤੁਹਾਡੇ ਘਰ ਦੇ ਵਿੱਚ ਕੀ ਹੈਗਾ, ਕੀ ਹੈ ਨਹੀਂ, ਉਹ ਪਿੱਛੇ ਟ੍ਰਾਂਸਫਰ ਹੁੰਦਾ। ਔਰ ਪੇਕਿਆਂ ਦੀਆਂ ਜਿਹੜੀਆਂ ਮਾਵਾਂ ਨੇ, ਉਹ ਨਿੱਕੀ ਜਿਹੀ ਗੱਲ, ਮਾੜਾ ਜਿਹਾ ਝਗੜਾ ਹੋਵੇ ਤੇ ਧੀ ਨੂੰ ਕਹਿ ਦਿੰਦੀਆਂ ਕਿ ਤੂੰ ਵਾਧੂ ਨਹੀਂ ਹੈਗੀ, ਚੱਕ ਲਾ ਝੋਲਾ ਤਾਂ ਆ ਜਾ। ਜ਼ਿੰਦਗੀ ਦਾ ਸਬਕ, ਜਿਸ ਘਰ ਦੇ ਵਿੱਚ ਤੁਸੀਂ ਵਿਆਹੇ ਹੋ, 5 ਤੋਂ 7 ਸਾਲ, 5 ਤੋਂ 7 ਸਾਲ ਤੁਸੀਂ ਐ ਉੱਥੇ ਰਹਿਣਾ ਕਿ ਤੁਹਾਡੀ ਆਪਣੀ ਕੋਈ ਹਸਤੀ ਹੈ ਨਹੀਂ। ਜਿੱਦਾਂ ਜਿੱਦਾਂ ਤੁਹਾਡੀ ਸੱਸ ਸਹੁਰਾ ਤੁਹਾਨੂੰ ਕਹਿੰਦੇ ਆ, ਕਰਦੇ ਜਾਓ। ਜਿੱਦਾਂ ਜਿੱਦਾਂ ਤੁਹਾਡਾ ਪਰਿਵਾਰ ਖੁਸ਼ ਆ, ਕਰਦੇ ਜਾਓ। ਔਰ 5-6 ਸਾਲਾਂ ਬਾਅਦ ਤੁਸੀਂ ਉਸ ਘਰ ਦੇ ਮਾਲਕ ਤੇ ਬਾਕੀ ਸਾਰੇ ਤੁਹਾਡੇ ਪਿੱਛੇ। ਇਹ ਸਬਕ ਹੈ ਜ਼ਿੰਦਗੀ ਦਾ। ਹੁਣ ਕੀ ਹੋ ਰਿਹਾ? ਕੁੜੀ ਵਿਆਹੀ ਮਗਰੋਂ ਜਾਂਦੀ ਆ, ਮਾਲਕ ਕਹਿੰਦੀ ਮੈਨੂੰ ਪਹਿਲਾਂ ਬਣਾ ਦਿਓ ਉਸ ਘਰ ਦੀ, ਮੈਂ ਹੀ ਕਰੂੰਗੀ ਸਾਰੇ ਫੈਸਲੇ ਤੇ ਮੈਂ ਹੀ ਸਾਂਭੂਗੀ ਘਰ ਦੀਆਂ ਚਾਬੀਆਂ, ਤੇ ਮੇਰਾ ਘਰ ਵਾਲਾ ਪੈਸੇ ਲਿਆ ਕੇ ਮੈਨੂੰ ਫੜਾਵੇ, ਆਪਣੀ ਮਾਂ ਨੂੰ ਨਾ ਫੜਾਵੇ। ਜ਼ਿੰਦਗੀ ਦੇ ਵਿੱਚ ਹਰ ਇਨਸਾਨ ਨੂੰ ਸਭ ਤੋਂ ਕੀਮਤੀ ਉਹਦੀ ਮਾਂ ਹੁੰਦੀ ਹੈ।
ਔਰ ਅਸੀਂ ਇਹ ਸੋਚ ਕੇ ਅਗਲੇ ਘਰ ਜਾਂਦੇ ਹਾਂ ਕਿ ਅੱਜ ਤੋਂ ਬਾਅਦ ਮੇਰੇ ਘਰ ਵਾਲੇ ਦੀ ਮਾਂ ਪਾਸੇ ਤੇ ਮੈਂ ਹੀ ਆ ਜੋ ਕੁਛ ਹੈ। ਆਪਣਾ ਕਾਰ ਵਿਹਾਰ, ਉੱਠਣਾ ਬੈਠਣਾ, ਸਮਾਜ ਦੇ ਵਿੱਚ ਚੱਲਣਾ ਕਰਨਾ, ਔਰਤ ਦੀ ਇੱਜ਼ਤ ਬਹੁਤ ਘਟ ਗਈ ਹੈ। ਮੈਂ ਤੁਹਾਨੂੰ ਦੱਸਾਂ, ਮੈਂ ਇਹ ਲੰਬੀਆਂ ਚੌੜੀਆਂ ਗੱਲਾਂ ਤੁਹਾਡੇ ਨਾਲ ਤਾਂ ਕੀਤੀਆਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਬੈਠੇ ਹੋ। ਔਰਤ ਦੀ ਉਹ ਇੱਜ਼ਤ ਨਹੀਂ ਰਹੀ ਸਮਾਜ ਦੇ ਵਿੱਚ ਜਿਹੜੀ ਹੋਣੀ ਚਾਹੀਦੀ ਸੀ, ਜਿਹੜੀ ਹੁੰਦੀ ਸੀ। ਮਾਨ ਸਨਮਾਨ ਨਹੀਂ ਬਚਿਆ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਮਾਂ-ਬਾਪ ਨੂੰ, ਨਾ ਬੱਚਿਆਂ ਨੂੰ। ਬੇਸ਼ੱਕ ਵਿਆਹ ਤੋਂ 10 ਦਿਨ ਹੀ ਤਲਾਕ ਕਰਕੇ ਘਰ ਲੈ ਆਓ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਮਾਨ ਸਨਮਾਨ ਨਹੀਂ ਬਚਿਆ, ਇੱਜ਼ਤ ਨਹੀਂ ਬਚੀ, ਰੁਤਬਾ ਨਹੀਂ ਬਚਿਆ। ਇਹ ਮਾਨ ਸਨਮਾਨ ਬਚਾਉਣਾ ਪੈਣਾ, ਤਾਂ ਜਾ ਕੇ ਕੀਮਤ ਪੈਂਦੀ ਆ। ਲੱਖਾਂ ਦੇ ਵਿੱਚੋਂ ਇੱਕ ਬਣਨਾ, ਮੈਂ ਕਹਿੰਦੀ ਸਾਰੇ ਹੀ ਲੱਖਾਂ ਬਣ ਜਾਓ ਤੁਸੀਂ, ਸਾਰੇ ਇੰਨੀ ਕੀਮਤੀ ਨਿਆਮਤਾਂ, ਇੱਕ ਇੱਕ ਬੱਚਾ ਆ ਸਾਰਿਆਂ ਕੋਲ, ਇੱਕ ਇੱਕ ਮੁੰਡਾ, ਇੱਕ ਇੱਕ ਕੁੜੀ। ਔਰ ਤੁਸੀਂ ਆਪਣੇ ਮਾਂ-ਬਾਪ ਦੇ ਬਹੁਤ ਪਿਆਰੇ ਹੋ, ਪਰ ਬਹੁਤਾ ਪਿਆਰ ਕਈ ਵਾਰੀ ਜ਼ਹਿਰ ਹੋ ਨਿਬੜਦਾ, ਜ਼ਹਿਰ ਨਹੀਂ ਬਣ ਜਾਂਦਾ। ਜਿਹੜੇ ਘਰ ਦੇ ਵਿੱਚ ਮਾਂ-ਬਾਪ ਤੁਹਾਨੂੰ ਤੋਰਦਾ, ਉਹ ਤੁਹਾਡਾ ਹੁੰਦਾ, ਪਰ ਉਹਨੂੰ ਆਪਣਾ ਬਣਾਉਣ ਵਾਸਤੇ ਸਮਾਂ ਦੇਣਾ ਪੈਂਦਾ, ਕੁਰਬਾਨੀਆਂ ਦੇਣੀਆਂ ਪੈਂਦੀਆਂ, ਡੈਡੀਕੇਸ਼ਨ ਦੇਣੀ ਪੈਂਦੀ ਆ, ਉਸ ਘਰ ਦੇ ਜੀਆਂ ਨੂੰ ਸਮਝਣਾ ਪੈਂਦਾ। ਉਹ ਤੁਹਾਨੂੰ ਸਮਝ ਜਾਂਦੇ ਆ, ਤੁਸੀਂ ਉਹਨਾਂ ਨੂੰ ਸਮਝ ਜਾਂਦੇ ਆ, ਸਮਾਂ ਲੱਗਦਾ। ਅੱਜ ਇਹ ਰਾਜਨੀਤਿਕ ਗੱਲਾਂ ਨਾ ਕਰਕੇ, ਇੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਬੱਚੀਆਂ ਬੈਠੀਆਂ, ਮੈਂ ਤਾਂ ਤੁਹਾਡੇ ਨਾਲ ਸਾਰੀਆਂ ਇਹ ਗੱਲਾਂ ਕੀਤੀਆਂ। ਆਹ ਛੋਟੀਆਂ ਦੋ ਪਿਆਰੀਆਂ ਬੱਚੀਆਂ, ਸ਼ਹੀਦਾਂ ਨੂੰ ਯਾਦ ਕਰਕੇ ਜੇ ਤੁਹਾਡੇ ਅੱਖ 'ਚ ਪਾਣੀ ਨਾ ਆਇਆ, ਇਹਦਾ ਮਤਲਬ ਤੁਸੀਂ ਚੰਗੇ ਇਨਸਾਨ ਨਹੀਂ ਹੋ। ਨਾ ਤੁਹਾਡੇ ਮਨ ਦੇ ਵਿੱਚ ਆਪਣੇ ਭਰਾਵਾਂ ਲਈ, ਭੈਣਾਂ ਲਈ, ਨਾ ਸਾਡੇ ਦੇਸ਼ ਦੇ ਲਈ ਤੁਹਾਡੇ ਮਨਾਂ ਦੇ ਵਿੱਚ ਕੋਈ ਮੁਹੱਬਤ ਨਹੀਂ ਹੈ, ਕੋਈ ਪਿਆਰ ਨਹੀਂ ਹੈ। ਜੇ ਸ਼ਹੀਦਾਂ ਦੀ ਇਹੋ ਜਿਹੀ ਗਾਥਾ ਜਿਹੜੀ ਆ ਬੱਚੀਆਂ ਨੇ ਗਾ ਕੇ ਸੁਣਾਈ ਹੈ, ਜੇ ਇਹ ਸੁਣ ਕੇ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਨਾ, ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਉਹਨਾਂ ਬੱਚੀਆਂ ਦੀ ਆਵਾਜ਼ ਤੇ ਉਹਨਾਂ ਦਾ ਤਹੱਮਲ, ਉਹਨਾਂ ਦੀ ਸਹਿਣਸ਼ੀਲਤਾ ਤੇ ਹੁਣ ਮੇਰੇ ਅੱਖਾਂ 'ਚ ਹੰਝੂ ਆਏ ਆ, ਜਾਂ ਮੈਂ ਆਪਣੇ ਜਿਹੜੇ ਸ਼ਹੀਦਾਂ ਦੀ ਗਾਥਾ ਸੁਣਾ ਰਹੀ ਹਾਂ, ਜਾਂ ਉਹਨੂੰ ਸੁਣ ਕੇ ਮੇਰੀ ਅੱਖਾਂ 'ਚ ਹੰਝੂ ਆ ਰਹੇ। ਇਹ ਸਭ ਕੁਝ ਸਾਂਭਣ ਵਾਲਾ, ਇਹ ਬੱਚੀਆਂ ਨੂੰ ਵੀ ਸਾਂਭਣ ਦੀ ਜ਼ਰੂਰਤ ਹੈ ਔਰ ਸਾਨੂੰ ਆਪਣੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਵੀ ਸਮਝਣ ਦੀ ਜ਼ਰੂਰਤ ਹੈ। ਪਿਛਲੇ ਦਿਨਾਂ ਦੇ ਵਿੱਚ ਪੁਲਵਾਮਾ, ਪਹਿਲਗਾਮ ਦੇ ਵਿੱਚ ਵੱਡਾ ਹਾਦਸਾ ਹੋ ਗਿਆ ਔਰ ਇਹ ਹਾਦਸੇ ਇਹੋ ਜਿਹੇ, ਇਹ ਦੇਸ਼ ਤੇ ਕਲੰਕ ਵੀ ਹੁੰਦੇ ਆ, ਰਾਜ ਕਰਨ ਵਾਲੀਆਂ ਸਰਕਾਰਾਂ ਤੇ ਕਲੰਕ ਵੀ ਹੁੰਦੇ ਆ। ਔਰ ਜਿਨ੍ਹਾਂ ਘਰਾਂ ਦੇ ਚਿਰਾਗ ਬੁਝ ਗਏ ਔਰ ਉੱਥੇ ਦੇ ਰਹਿਣ ਵਾਲੇ ਲੋਕਾਂ ਤੇ ਇਹਦਾ ਕੀ ਅਸਰ ਪਿਆ? ਕਿਉਂਕਿ ਪਿਛਲਾ ਸਮਾਂ ਠੀਕ ਚੱਲਦਾ ਸੀ, ਸੈਰ ਕਰਨ ਵਾਲੇ ਲੋਕ ਉੱਥੇ ਜਾਂਦੇ ਸੀ, ਉਹਨਾਂ ਦਾ ਰੋਜ਼ੀ ਰੋਟੀ ਚੰਗੀ ਚੱਲਣ ਲੱਗ ਗਈ ਸੀ। ਇਸ ਦੇ ਨਾਲ ਇੰਨੀਆਂ ਕੀਮਤੀ ਜਾਨਾਂ ਤਾਂ ਗਈਆਂ ਹੀ ਗਈਆਂ। ਹੁਣ ਮੈਂ ਜੇ ਕਹਾਂ ਮੈਂ ਕੱਲ੍ਹ ਨੂੰ ਉੱਧਰ ਨੂੰ ਜਾਣਾ ਤਾਂ ਮੂੰਹ ਨਹੀਂ ਕਰੇਗਾ ਕੋਈ। ਔਰ ਉੱਥੇ ਦੇ ਰਹਿਣ ਵਾਲੇ ਲੋਕਾਂ ਦਾ ਕੀ ਕਸੂਰ ਹੈ? ਕੀ ਕਰਨਗੇ? ਰੋਟੀ ਕਿੱਥੋਂ ਖਾਣਗੇ?
ਇਹ ਕਾਇਰਾਨਾ ਚੀਜ਼ਾਂ, ਇਹ ਇੰਨੀ ਵੱਡੀ ਕਾਇਰਤਾ, ਇਹ ਇੰਨਾ ਵੱਡਾ ਇਨਸਾਨੀਅਤ ਦੇ ਨਾਲ ਨਫ਼ਰਤ, ਇਹ ਇੰਨੇ ਲੋਕ ਇਨਸਾਨੀਅਤ ਤੋਂ ਦੂਰ ਨੇ ਕਿ ਜਾਨ ਲੈਣ ਲੱਗਿਆਂ ਨੂੰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਜਾਨ ਕਿਹਦੀ ਲੈ ਰਹੇ। ਤੁਸੀਂ ਆਪਣੇ ਮਨ ਦੇ ਵਿੱਚ ਇੱਕ ਭਾਵਨਾ ਰੱਖਣੀ ਆ ਮੁਹੱਬਤ ਦੀ। ਔਰਤ ਮੁਹੱਬਤ ਦਾ ਮੁਜੱਸਮਾ, ਹਰ ਇੱਕ ਤਰ੍ਹਾਂ ਦੀ ਮੁਹੱਬਤ, ਭੈਣ ਭਰਾ, ਮਾਂ ਬਾਪ, ਪਸ਼ੂ ਪੰਛੀ, ਕਾਇਨਾਤ ਦੇ ਨਾਲ, ਕੁਦਰਤ ਦੇ ਨਾਲ। ਇੱਕ ਮੁਹੱਬਤ ਕੁਦਰਤ ਨਾਲ ਕਰਨੀ ਹੈ। ਆਪਣੇ ਜਿੰਨੇ ਵੀ ਜਨਮ ਦਿਨ ਤੁਸੀਂ ਮਨਾਉਣੇ ਹੋ ਜਾਂ ਜਿਹਨੂੰ ਤੁਸੀਂ ਸਭ ਤੋਂ ਵੱਧ ਪਿਆਰ ਕਰਦੇ ਹੋ, ਉਹਨਾਂ ਦੇ ਜਨਮ ਤੇ ਇੱਕ ਇੱਕ ਪੌਦਾ ਲਾਉਣਾ ਸ਼ੁਰੂ ਕਰ ਦਿਓ। ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ 20 ਦਰਖਤ ਯੂਜ਼ ਕਰਦਾ ਜੇ ਉਹ ਚੰਗੀ ਉਮਰ ਭੋਗ ਕੇ ਜਾਵੇ। 70-80 ਸਾਲ ਦੀ ਉਮਰ ਭੋਗਣ ਵਾਲਾ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ 20 ਦਰਖਤ ਵੱਡੇ ਪਲੇ ਹੋਏ ਉਹ ਜ਼ਿੰਦਗੀ ਦੇ ਵਿੱਚ ਵਰਤ ਲੈਂਦਾ ਕਿਸੇ ਵੀ ਕਰਕੇ, ਕਿਤਾਬਾਂ, ਕਾਪੀਆਂ, ਘਰ ਦੇ ਫਰਨੀਚਰ, ਜ਼ਿੰਦਗੀ ਦੇ ਵਿੱਚ ਦੂਰ ਤੱਕ, ਔਰ 7-8 ਕੁਇੰਟਲ ਜਾਂਦਾ ਹੋਇਆ ਵੀ ਲੈ ਜਾਂਦਾ। ਇੱਕ ਦਰਖਤ, ਦੋ ਦਰਖਤ ਉਹ ਜਾਂਦਾ ਹੋਇਆ ਵੀ ਆਪਣੇ ਉੱਪਰ ਪਾ ਕੇ ਲੈ ਜਾਂਦਾ। ਤੇ ਪਰ ਆਪਾਂ ਦਰਖਤ ਜੇ ਜ਼ਿੰਦਗੀ ਦੇ ਵਿੱਚ ਓਨੇ ਨਹੀਂ ਲਾਵਾਂਗੇ ਤੇ ਫਿਰ ਹਾਲਤ ਇਹ ਹੋਏਗੀ ਜਿਹੜੀ ਹੁਣ ਆਪਣੀ ਚੱਲ ਰਹੀ ਹੈ। ਬਿਮਾਰੀਆਂ ਹੋਣਗੀਆਂ, ਬਿਨਾਂ ਮੌਸਮ ਤੋਂ ਗਰਮੀ ਬਹੁਤ ਹੋਊਗੀ, ਬਿਨਾਂ ਮੌਸਮ ਤੋਂ ਠੰਡ ਹੋਏਗਾ, ਮੀਂਹ ਪਏਗਾ, ਝੱਖੜ ਝੁੱਲਣਗੇ, ਸਾਡੀ ਜ਼ਿੰਦਗੀ ਅਸਤ ਵਿਅਸਤ ਹੋ ਜੂਗੀ। ਇਹ ਭਾਰ ਵੀ ਤੁਸੀਂ ਚੱਕਣਾ, ਇਹ ਭਾਰ ਵੀ ਜ਼ਰੂਰ ਹਰ ਇੱਕ ਇਨਸਾਨ ਨੂੰ ਚੱਕਣਾ ਚਾਹੀਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ 20 ਦਰਖਤ ਹਰ ਹਾਲਤ ਦੇ ਵਿੱਚ ਲਾਵੇ ਤੇ ਪਾਲੇ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਖੁੱਲ੍ਹਾ ਸਮਾਂ ਰੱਖਿਆ ਸੀ ਮੈਂ ਆਪਣੇ ਸਕੂਲ ਵਾਸਤੇ ਕਿ ਜਿੰਨਾ ਵੀ ਟਾਈਮ ਮੈਨੂੰ ਬੈਠਣ ਨੂੰ ਕਹਿਣਗੇ, ਮੈਂ ਓਨੀ ਦੇਰ ਬੈਠੂੰਗੀ। ਔਰ ਮੇਰਾ ਆਪਣਾ ਹੀ ਨਹੀਂ ਜੀ ਕਰਦਾ ਇੱਥੋਂ ਜਾਣ ਵਾਸਤੇ। ਔਰ ਇਹ ਜਿਹੜੇ ਛੇਵੀਂ ਤੋਂ ਲੈ ਕੇ 10ਵੀਂ ਤੱਕ ਦੇ ਸਾਲ ਹੁੰਦੇ ਨੇ, ਛੇਵੀਂ ਤੋਂ 10ਵੀਂ ਤੱਕ, ਅੱਜ ਜੇ ਮੈਨੂੰ ਜ਼ਿੰਦਗੀ 'ਚ ਕੋਈ ਪੁੱਛੇ ਵੀ ਤੁਹਾਨੂੰ ਸਭ ਤੋਂ ਪਿਆਰੇ, ਮੇਰੀ 56, 55 ਸਾਲ ਦੀ ਉਮਰ ਹੈ, ਕਿ ਤੁਹਾਨੂੰ ਸਭ ਤੋਂ ਪਿਆਰੇ ਜ਼ਿੰਦਗੀ ਦੇ ਵਿੱਚ ਕਿਹੜਾ ਸਮਾਂ ਤੁਹਾਡੇ ਸਾਰੇ 55 ਸਾਲਾਂ ਦੇ ਵਿੱਚ, ਤੇ ਮੈਂ ਇਹ ਕਹੂੰਗੀ ਕਿ ਵੀ ਛੇਵੀਂ ਤੋਂ ਲੈ ਕੇ 10ਵੀਂ ਤੱਕ ਮੇਰਾ ਸਭ ਤੋਂ ਪਿਆਰਾ ਤੇ ਸਭ ਤੋਂ ਕੀਮਤੀ ਸਮਾਂ ਜਿਹੜਾ ਉਹ ਸਕੂਲ ਦਾ। ਇਹ ਸੱਚੀ ਕੀਮਤੀ ਟਾਈਮ ਹੈ, ਬਹੁਤ ਕੀਮਤੀ ਆ। ਇਹਨੂੰ ਇੰਜੋਏ ਕਰਨਾ, ਇਹਦੇ 'ਚ ਆਪਣੀ ਜ਼ਿੰਦਗੀ ਦੇ ਟਾਰਗੇਟ ਮਿੱਥਣੇ ਆ, ਇਹਦੇ 'ਚ ਹਰ ਉਹ ਕੰਮ ਕਰਨਾ ਜਿਹੜਾ ਤੁਹਾਡਾ ਕਰਨ ਨੂੰ ਜੀ ਕਰਦਾ। ਔਰ ਇੱਕ ਹੈਲਥੀ ਜ਼ਿੰਦਗੀ ਆਉਣ ਵਾਲੇ ਚੰਗੇ ਫਿਊਚਰ ਦੇ ਵਾਸਤੇ ਸਕੂਲ ਟਾਈਮ ਸਭ ਤੋਂ ਇੰਪੋਰਟੈਂਟ ਹੁੰਦਾ। ਸਕੂਲ ਟਾਈਮ ਨੂੰ ਜੀਣਾ ਵੀ ਆ, ਸਕੂਲ ਟਾਈਮ ਦੇ ਵਿੱਚੋਂ ਆਪਣੀ ਜ਼ਿੰਦਗੀ ਵੀ ਅੱਗੇ ਵਧਾਉਣੀ ਆ, ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ। ਮੇਰੀ ਤੁਹਾਨੂੰ ਸਭ ਨੂੰ ਇਹ ਅਸ਼ੀਰਵਾਦ ਵੀ ਆ, ਦੁਆ ਵੀ ਆ। ਔਰ ਸਾਰੇ ਸਟਾਫ ਨੂੰ ਮੈਂ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸ਼ੁਕਰੀਆ।
ਮੈਡਮ ਦਾ ਬਹੁਤ ਬਹੁਤ।